ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਤੋਂ ਸਵਾਲ ਕਰਨੇ ਸ਼ੁਰੂ ਕੀਤੇ ਆ, ਜਿਹਦੇ ਵਿੱਚ ਪਹਿਲੇ ਸੰਖਿਆਵਾਂ ਦੇ ਦੋ ਚੈਪਟਰ ਹੈਗੇ ਆ। ਉਹਦੇ ਵਿੱਚੋਂ ਦੂਜੇ ਚੈਪਟਰ ਦਾ 2.8 ਅਭਿਆਸ ਦੇ ਉੱਤੇ ਪਹੁੰਚ ਗਏ ਆਪਾਂ। ਤਾਂ ਬੇਟਾ, ਧਿਆਨ ਦੇ ਨਾਲ ਦੇਖਣਾ ਹੈ ਸਵਾਲਾਂ ਨੂੰ। ਸਿਰਫ ਇੱਕ ਛੋਟਾ ਜਿਹਾ ਫੰਡਾ ਮੈਂ ਤੁਹਾਨੂੰ ਪਹਿਲਾਂ ਵੀ ਸਮਝਾਉਣਾ ਆਇਆ ਵੀ ਹੁਣ ਵੀ ਮੈਂ ਤੁਹਾਨੂੰ ਉਹ ਗੱਲ ਕਲੀਅਰ ਕਰਨ ਲੱਗਾ ਵੀ ਆਪਾਂ ਹਰ ਸਵਾਲ 'ਚ ਜੇ ਅਨੁਪਾਤ ਲਾ ਦਾਂਗੇ ਤਾਂ ਸਮਝ ਲਓ ਬੇਟਾ, ਨਵੋਦਿਆ ਦਾ ਤੁਹਾਡਾ ਪੇਪਰ ਕਲੀਅਰ ਹੋ ਜਾਣਾ, ਜੇ ਤੁਸੀਂ ਇਹ ਛੋਟੀ ਜਿਹੀ ਗੱਲ ਸਮਝ ਗਏ। ਠੀਕ ਹੈ, ਕੋਈ ਲੰਬੀ ਚੌੜੀ ਗੱਲ ਨਹੀਂ ਹੈਗੀ। ਇੱਕ ਸਟੇਡੀਅਮ ਵਿੱਚ ਇੱਕ ਕ੍ਰਿਕਟ ਮੈਚ ਦੌਰਾਨ ਕੁੱਲ 84,000 ਲੋਕ 24 ਕਤਾਰਾਂ ਵਿੱਚ ਬਰਾਬਰ ਬਰਾਬਰ ਬੈਠੇ ਹਨ। ਇੱਕ ਕਤਾਰ ਵਿੱਚ ਕਿੰਨੇ ਲੋਕ ਬੈਠੇ ਹੋਣਗੇ? ਪਹਿਲਾਂ ਤਾਂ ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵੀ ਤੁਸੀਂ ਇੱਕ ਫੰਡਾ ਆਹ ਚੇਤੇ ਰੱਖਣਾ, ਜਮ੍ਹਾਂ ਦੀ ਰਕਮ ਜਦੋਂ ਬਰਾਬਰੇ ਦੇ ਉੱਧਰ ਜਾਂਦੀ ਹੈ ਤਾਂ ਘਟਾਓ ਦੀ ਵਿੱਚ ਬਦਲ ਜਾਂਦੀ, ਘਟਾਓ ਦੀ ਰਕਮ ਬਰਾਬਰੇ ਦੇ ਦੂਜੇ ਪਾਸੇ ਜਾ ਕੇ ਜਮ੍ਹਾਂ 'ਚ ਬਦਲ ਜਾਂਦੀ ਹੈ, ਗੁਣਾ ਦੀ ਰਕਮ ਉਧਰਲੇ ਪਾਸੇ ਜਾ ਕੇ ਭਾਗ ਦੇ ਵਿੱਚ ਬਦਲ ਜਾਂਦੀ ਤੇ ਭਾਗ ਦੀ ਰਕਮ ਦੂਜੇ ਬਰਾਬਰ ਦੇ ਉੱਧਰ ਜਾ ਕੇ ਗੁਣਾ 'ਚ ਬਦਲ ਜਾਂਦੀ ਹੈ। ਬਸ ਇੱਕ ਇਹ ਫੰਡਾ ਚੇਤੇ ਰੱਖਣਾ। ਤੇ ਇੱਕ ਬੇਟਾ, ਆਪਾਂ ਇਹਨੂੰ ਅਨੁਪਾਤ ਦੇ ਵਿੱਚ ਲੈ ਕੇ ਆਣਾ। ਇੱਕ ਸਟੇਡੀਅਮ ਵਿੱਚ ਕ੍ਰਿਕਟ ਮੈਚ ਦੌਰਾਨ ਕੁੱਲ 84,000 ਲੋਕ 24 ਕਤਾਰਾਂ ਵਿੱਚ। ਦੋ ਚੀਜ਼ਾਂ ਆ ਪੁੱਤ, ਲੋਕ ਆ ਤੇ ਕਤਾਰਾਂ ਆ। ਠੀਕ ਹੈ, ਕਤਾਰਾਂ ਲਾਈਨਾਂ ਨੂੰ ਕਹਿੰਦੇ ਆ। ਤੁਹਾਡੀ ਪੰਜਾਬੀ ਇੰਨੀ ਕੁ ਵਧੀਆ ਹੋਣੀ ਚਾਹੀਦੀ ਹੈ ਤੁਸੀਂ ਗੱਲ ਨੂੰ ਸਮਝ ਸਕੋ। ਤਾਂ ਬੇਟਾ, ਇਹਨੂੰ ਆਪਾਂ ਅਨੁਪਾਤ ਦੇ ਵਿੱਚ ਬਣਾ ਲਾਂਗੇ, ਲੋਕ ਕਤਾਰਾਂ, ਲੋਕ ਕਤਾਰਾਂ। ਬੇਟਾ, ਇਹ ਬਸ ਤੁਸੀਂ ਨਾ ਇਹ ਦੋ ਚੀਜ਼ਾਂ ਦਿੱਤੀਆਂ ਹੋਣਗੀਆਂ, ਤੁਸੀਂ 1, 2, 3 ਤੇ 4, ਚਾਰ ਭਾਗਾਂ ਦੇ ਵਿੱਚ ਲੋਕ ਕਤਾਰਾਂ, ਲੋਕ ਕਤਾਰਾਂ, ਬਸ ਦੋ ਦੋ ਵਾਰੀ ਇੱਕੋ ਲੜੀ ਦੇ ਵਿੱਚ ਲਿਖ ਲੈਣਾ ਪੁੱਤ। ਇਹ ਸਮਾਨ ਅਨੁਪਾਤ ਦੀ ਨਿਸ਼ਾਨੀ ਹੁੰਦੀ, ਚਾਰ ਬਿੰਦੀਆਂ। ਲੋਕ ਕਤਾਰਾਂ, ਕਤਾਰਾਂ ਲੋਕ ਨਹੀਂ ਕਰਨਾ, ਲੋਕ ਕਤਾਰਾਂ, ਲੋਕ ਕਤਾਰਾਂ। ਠੀਕ ਹੈ, 84,000 ਲੋਕ ਆ ਜੇ ਤੇ ਕਤਾਰਾਂ ਕਿੰਨੀਆਂ ਬੇਟਾ? 24। ਠੀਕ ਹੈ, ਫੇਰ ਉਹ ਕਹਿੰਦਾ ਪਿਆ ਇੱਕ ਕਤਾਰ ਵਿੱਚ ਕਿੰਨੇ ਲੋਕ ਬੈਠੇ ਹੋਣਗੇ? ਜਿਹੜੀ ਚੀਜ਼ ਕੱਢਣੀ ਆ ਉਹਨੂੰ ਐਕਸ ਮੰਨ ਲਓ। ਹੁਣ ਉਹ ਪੁੱਛ ਰਿਹਾ ਤਾਂ ਲੋਕ ਆਪਾਂ ਪਤਾ ਕਰਨੇ ਕਿੰਨੇ, ਕਤਾਰਾਂ ਦੀ ਗਿਣਤੀ ਕਿੰਨੀ ਹੈ? 1। ਠੀਕ ਹੈ ਬੇਟਾ, ਤਾਂ ਹੁਣ ਤੁਹਾਨੂੰ ਦੱਸਿਆ ਸੀ ਵੀ ਜਦੋਂ ਸਧਾਰਨ ਅਨੁਪਾਤ ਹੈ, ਜੇ ਲੋਕ ਵੱਧ ਆ ਤਾਂ ਕਤਾਰਾਂ ਵੱਧਦੀਆਂ, ਲੋਕ ਘੱਟ ਆ ਤਾਂ ਕਤਾਰਾਂ ਘਟਣਗੀਆਂ। ਠੀਕ ਹੈ, ਇੱਕ ਚੀਜ਼ ਵੱਧਦੀ ਹੈ ਦੂਜੀ ਵੀ ਵੱਧ ਜਾਂਦੀ ਹੈ, ਤੇ ਜੇ ਇੱਕ ਘਟਦੀ ਹੈ ਦੂਜੀ ਵੀ ਘਟ ਜਾਂਦੀ ਹੈ, ਤਾਂ ਸਿੱਧਾ ਅਨੁਪਾਤ ਆ। ਸਿੱਧਾ ਅਨੁਪਾਤ ਦੇ ਵਿੱਚ ਕੀ ਹੁੰਦਾ ਬੇਟਾ? ਪਹਿਲਾ ਗੁਣਾ ਚੌਥਾ ਬਰਾਬਰ ਏ ਦੂਜਾ ਗੁਣਾ ਤੀਜਾ ਹੁੰਦਾ ਆ। ਇਹ ਸਿੱਧਾ ਅਨੁਪਾਤ ਆ, ਠੀਕ ਹੈ। ਤਾਂ ਇਹਦਾ ਮਤਲਬ 24 ਗੁਣਾ x, 24 ਗੁਣਾ x ਬਰਾਬਰ ਏ 84,000 ਗੁਣਾ 1, ਠੀਕ ਹੈ ਬੇਟਾ। ਹੁਣ ਆਪਾਂ ਬੇਟਾ x ਦੀ ਕੀਮਤ ਕੱਢਣੀ ਆ, ਕਿਉਂਕਿ ਆਪਾਂ ਇਹ ਮੰਨਿਆ ਸੀ ਵੀ x ਲੋਕ ਸਿਰਫ। ਬੇਟਾ, ਇਹ ਕੋਈ ਔਖਾ ਕੰਮ ਨਹੀਂ ਹੈਗਾ, ਸਿਰਫ ਜਿੰਨੇ ਨਵੋਦਿਆ ਦੇ ਵਿੱਚ ਫਾਈਨਲ ਦੇ ਵਿੱਚ ਸਵਾਲ ਆਉਂਦੇ, ਇਦਾਂ ਦੇ ਗੁਣਾ ਘਟਾਓ ਦੇ ਸਵਾਲ ਹੈਗੇ, ਕੁਝ ਵੀ ਨਹੀਂ ਹੈ ਇਹਨਾਂ ਦੇ ਵਿੱਚ ਜਾਨ। ਸਿਰਫ ਆ ਘਬਰਾ ਨਹੀਂ ਜਾਣਾ ਵੀ x ਪਤਾ ਨਹੀਂ ਕਿੱਡਾ ਕੁ ਹਊਆ ਬਣ ਗਿਆ ਹੈ, ਠੀਕ ਹੈ। ਇੱਕ ਵਾਰੀ ਤੁਹਾਡਾ ਅਭਿਆਸ ਹੋ ਗਿਆ, ਫਿਰ ਤੁਹਾਨੂੰ ਇਹ ਸਵਾਲ ਬਹੁਤ ਸੌਖੇ ਲੱਗਣਗੇ ਬੇਟਾ, ਕੁਝ ਵੀ ਨਹੀਂ ਹੈ ਇਹਨਾਂ ਦੇ ਵਿੱਚ, ਜਾਨ ਨਹੀਂ ਹੈਗੀ। ਤਾਂ ਜਦੋਂ ਗੁਣਾ ਦੀ ਰਕਮ ਉਧਰ ਜਾ ਕੇ ਭਾਗ 'ਚ ਬਦਲ ਜਾਂਦੀ ਹੈ ਬੇਟਾ, ਤਾਂ x ਬਰਾਬਰ ਏ 84,000 ਗੁਣਾ 1 ਬਟਾ 24, ਠੀਕ ਹੈ। ਤਾਂ ਬੇਟਾ ਹੁਣ ਅਸੀਂ ਕੀ ਕਰਾਂਗੇ? ਇਹਦੇ ਜਾਂ ਤਾਂ ਤੁਸੀਂ ਕੱਟਣਾ ਸਿੱਖ ਲਓ। ਤੁਹਾਨੂੰ ਕਿਹਾ ਸੀ 25 ਤੱਕ ਪਹਾੜੇ ਨਵੋਦਿਆ ਦੇ ਬੱਚੇ ਨੂੰ ਆਉਣੇ ਚਾਹੀਦੇ ਜਿਹਨੇ ਨਵੋਦਿਆ ਤਿਆਰੀ ਕਰਨੀ। ਆਪਾਂ 24 ਦੇ ਪਹਾੜੇ ਤੇ ਕੱਟਦੇ ਆ ਇਹਨੂੰ। ਇਹ ਤੁਸੀਂ ਬੇਟਾ ਭਾਗ ਕਰਕੇ ਵੀ ਕੱਟ ਸਕਦੇ ਆ। 24 ਤਿਆਂ 72 ਤੇ 12 84, ਉੱਤੋਂ ਲਾ ਲਈ 0, 24 5 120, ਠੀਕ ਹੈ। ਤਾਂ ਬਾਕੀ ਬੇਟਾ ਦੋ ਜ਼ੀਰੋਆਂ ਜਿਹੜੀਆਂ ਉਸੇ ਤਰ੍ਹਾਂ ਹੀ ਨਾਲ ਆ ਜਾਣੀਆਂ। ਗੱਲ ਸਮਝ ਲੱਗ ਗਈ ਬੇਟਾ? ਜਾਂ ਤੁਸੀਂ 84,000 ਭਾਗ 24 ਕਰ ਲਓ, ਪਰ ਬੇਟਾ ਜੇ ਕੱਟਣਾ ਸਿੱਖ ਲਓਗੇ, ਸੌਖੇ ਰਹੋਗੇ। 24 ਤਿਆਂ 72, 12 84, 24 5 120, ਉੱਤੋਂ ਲਾ ਲਈ 0, 24 0 0, ਇੱਥੇ 0, ਉੱਤੋਂ ਫੇਰ 0 ਲਾ ਲਈ ਬੇਟਾ, ਫੇਰ 24 0 0, ਠੀਕ ਹੈ। ਇਦਾਂ ਕਰੋਗੇ ਤਾਂ ਵੀ 3500 ਗੁਣਾ 1, 3500 ਗੁਣਾ 1 3500 ਹੀ ਆ ਗਿਆ। ਤਾਂ ਇੱਕ ਕਤਾਰ ਦੇ ਵਿੱਚ x ਦੀ ਕੀਮਤ ਕਿੰਨੀ ਆ ਗਈ? 3500। ਇੱਕ ਕਤਾਰ ਵਿੱਚ ਕਿੰਨੇ ਲੋਕ ਬੈਠਣਗੇ? 3500 ਉੱਤਰ ਆ ਗਿਆ ਸਾਡਾ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦੇ ਸਵਾਲ ਨੰਬਰ 2 ਦੇ ਉੱਤੇ ਪਹੁੰਚ ਗਏ। ਬੇਟਾ, ਸਵਾਲ ਨੰਬਰ 2 ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ, ਕਿਉਂਕਿ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਕਰ ਲਓਗੇ, ਵੀਡੀਓ ਵੱਡੀ ਹੋ ਜੂਗੀ। ਤੇ ਸੋ ਬੇਟਾ, ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।